ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Paramjit Kaur Khalsa। ਅੱਜ ਤੁਹਾਨੂੰ ਦੱਸਣ ਲੱਗੇ ਹਾਂ ਨਿੱਕੇ ਕਰੇਲੇ, ਸਭ ਦੀ ਫੇਵਰੇਟ ਸਬਜ਼ੀ ਬਣਾਉਣ ਲਈ ਦੱਸਣ ਜਾ ਰਹੇ ਹਾਂ ਅੱਜ। ਇਹ ਹਰ ਕੋਈ ਪਸੰਦ ਕਰਦਾ ਨਿੱਕੇ ਕਰੇਲਿਆਂ ਨੂੰ, ਝਾੜ ਕਰੇਲੇ ਜਿਹਨੂੰ ਬੋਲਦੇ ਆਪਾਂ। ਕਰੇਲੇ ਲੈ ਕੇ ਧੋ ਕੇ ਕੱਟ ਲਏ ਆ ਜੀ ਆਪਾਂ, ਤੇ ਪਿਆਜ਼ ਕੱਟ ਲਏ ਆ, ਲੰਬੇ ਲੰਬੇ ਪਿਆਜ਼ ਕੱਟਾਂਗੇ। ਕੱਟ ਕੇ ਫਿਰ ਆਪਾਂ ਫਰਾਈ ਕਰਕੇ ਤੁਹਾਨੂੰ ਦੱਸਾਂਗੇ ਕਿਵੇਂ ਬਣਾਈਏ। ਇਸ ਤਰੀਕੇ ਨਾਲ ਬਣਾਵਾਂਗੇ, ਦੱਸਦੇ ਹਾਂ ਜੀ।
ਲਓ ਜੀ, ਆਪਾਂ ਚੜ੍ਹਾਤੀ ਕੜਾਹੀ। ਅੱਜ ਦੇਸੀ ਕਰੇਲੇ ਬਣਾਉਣੇ ਸੀਗੇ। ਕੜਾਹੀ ਚੜ੍ਹਾਤੀ ਹੈ, ਦੱਸਦੇ ਹਾਂ ਤੁਹਾਨੂੰ ਹੁਣ ਕਿਵੇਂ ਬਣਾਈਏ ਕਰੇਲੇ ਅੱਜ। ਆਪਣਾ ਤੇਲ ਕਲਕ ਗਿਆ ਜੀ, ਤੇਲ ਕਲਕ ਗਿਆ ਜੀ ਆਪਣਾ ਅੱਜ। ਇਹ 'ਚ ਆਪਾਂ ਹੁਣ ਪਾ ਦਿੰਨੇ ਆ ਜੀ ਕਰੇਲੇ। ਪਿਆਜ਼ ਭੁੱਜ ਗਏ ਆਪਣੇ, ਫਰਾਈ ਕਰ ਲਿਆ ਇਹ। ਇਹ 'ਚ ਆਪਾਂ ਪਾਤੀ ਹਲਦੀ ਜੀ, ਨਮਕ ਪਾਤਾ, ਲਾਲ ਮਿਰਚ ਪਾਤੀ ਹੈ ਜੀ। ਹੁਣ ਇਹਨਾਂ ਨੂੰ ਆਪਾਂ ਮਾੜਾ ਜਿਹਾ ਭੁੰਨ ਲੈਂਦੇ ਹਾਂ। ਭੁੰਨ ਕੇ ਤੇ ਹੁਣ ਜਿਹੜੇ ਆਪਣੇ ਕਰੇਲੇ ਫਰਾਈ ਕੀਤੇ ਪਏ ਸੀਗੇ, ਉਹ ਪਾ ਦਿੰਦੇ ਆ ਵਿੱਚ। ਆਪਣੀ ਸਬਜ਼ੀ ਬਣ ਕੇ ਰੈਡੀ ਆ। ਇਸ ਤਰੀਕੇ ਨਾਲ ਬਣਾ ਕੇ ਖਾ ਕੇ ਦੇਖਿਓ ਜ਼ਰੂਰ, ਕਮੈਂਟ ਕਰਿਓ ਵੀ ਕਿੱਦਾਂ ਦੀ ਬਣੀ। ਬਹੁਤ ਵਧੀਆ ਬਣਦੀ ਆ ਇਸ ਤਰੀਕੇ ਨਾਲ ਬਣਾਈਏ ਤਾਂ, ਕੌੜੇ ਨਹੀਂ ਬਣਦੇ ਕਰੇਲੇ। ਲੋ, ਆਪਾਂ ਹੁਣ ਕਰੇਲੇ ਵੀ ਪਾ ਦਿੰਦੇ ਆ ਵਿੱਚ ਫਰਾਈ ਕੀਤੇ ਹੋਏ ਜਿਹੜੇ। ਆਪਣੀ ਸਬਜ਼ੀ ਰੈਡੀ ਆ ਹੁਣ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ। ਸਬਜ਼ੀ ਤੁਸੀਂ ਵੀ ਬਣਾ ਕੇ ਦੇਖਣੀ ਇੱਦਾਂ ਇਸ ਤਰੀਕੇ ਨਾਲ, ਕਿੱਦਾਂ ਦੀ ਬਣਦੀ ਆ, ਕਿਵੇਂ ਲੱਗੀ ਤੁਹਾਨੂੰ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।